ਦਬਕਿਆਂ ਨੂੰ ਘੋਟਣਿਆਂ ਦੀ ਮਾਰ, ਇਹਨਾਂ ਦਬਕਿਆਂ ਨੂੰ।
ਇਹਨਾਂ ਨਾਨਕਿਆਂ ਨੂੰ ਕਰੋ ਦਲਾਨੋਂ ਬਾਹਰ, ਇਹਨਾਂ ਨਾਨਕਿਆਂ ਨੂੰ ਕਰੋ ਦਲਾਨੋਂ ਬਾਹਰ, ਇਹਨਾਂ ਨਾਨਕਿਆਂ ਨੂੰ ਕਰੋ ਦਲਾਨੋਂ ਬਾਹਰ, ਇਹਨਾਂ ਨਾਨਕਿਆਂ ਨੂੰ ਕਰੋ ਦੀ ਮਾਰ, ਇਹਨਾਂ ਨਾਨਕਿਆਂ ਨੂੰ ਕਰੋ ਦੀ ਮਾਰ। ਇਹਨੇ ਕੀ ਨੱਚਣਾ? ਗੋਡਿਆਂ ਕੋਲੋਂ ਮੋਟੀ ਨੀ, ਇਹਨੇ ਕੀ ਨੱਚਣਾ? ਗੋਡਿਆਂ ਕੋਲੋਂ ਮੋਟੀ ਨੀ, ਇਹਨੇ ਕੀ ਨੱਚਣਾ? ਛੋਲਿਆਂ ਦਾ ਭੜੋਲਾ ਨੀ, ਇਹਨੇ ਕੀ ਨੱਚਣਾ? ਛੋਲਿਆਂ ਦਾ ਭੜੋਲਾ ਨੀ, ਇਹਨੇ ਕੀ ਨੱਚਣਾ?
ਉਹ ਭੂਆ ਫੁੱਫੜ ਬਾਜ਼ਾਰ ਨੂੰ ਦਵਾਨੀ ਹੈ ਨੀ ਪੱਲੇ ਛੜਕੜਾ ਬਰਗਰ ਦਾ, ਦਵਾਨੀ ਹੈ ਨੀ ਪੱਲੇ ਛੜਕੜਾ।
ਅੱਕੀ ਤੂੰ ਮੁੰਡਿਆ ਭਾਵੇਂ ਬੋਲੀਆਂ, ਕੀ ਤੂੰ ਮੁੰਡਿਆ ਭਾਵੇਂ ਬੋਲੀਆਂ, ਮੈਂ ਨਾ ਤੇਰੇ ਵੱਲ ਝੱਕ ਵੱਜੀ ਖੜਦਾ ਗੋਤ ਵਰਗੀਆਂ ਨਾਸਾਂ।
ਆਉਣ ਜਾਣ ਨੂੰ ਮੰਦਰ ਵਾਜੇ, ਆਉਣ ਜਾਣ ਨੂੰ ਮੰਦਰ ਵਾਜੇ, ਖਿਸਕ ਜਾਣ ਨੂੰ ਮੇਰੀ ਚੱਕਲੇ ਭੂਆ ਨੂੰ।
ਚੱਕ ਲਓ ਮਾਮੀ ਨੂੰ ਟੇਬਲ ਕਾਰਡ ਬਣਾ ਕੇ, ਚੱਕ ਲਓ ਮਾਮੀ ਨੂੰ ਟੇਬਲ ਕਾਰਡ ਬਣਾ ਕੇ, ਚੱਕ ਲਓ ਮਾਮੀ ਨੂੰ ਟੇਬਲ ਕਾਰਡ ਬਣਾ ਕੇ, ਚੱਕ ਲਓ ਮਾਮੀ ਨੂੰ। ਨਾਨਕਿਆਂ ਦੇ ਮੁੰਡੇ ਇੱਕ ਬੋਲੀ ਮਾਮੀ ਪਾ ਦੇਵੇ ਬਸ, ਇੱਕ ਬੋਲੀ ਪਾ ਦੇਵੇ। ਮਾਮੀ ਆਈ ਕੀ ਕੁਛ ਲਿਆਈ, ਮਾਮੀ ਆਈ ਕੀ ਕੁਛ ਲਿਆਈ, ਲਿਆਈ ਖੇਲਣ ਪਿੰਡ ਦੇ ਮੁੰਡਿਆਂ ਨਾਲ, ਗੁੱਲੀ ਡੰਡਾ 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 ਖੇਲਣ ਪਿੰਡ ਦੇ ਮੁੰਡਿਆਂ ਨਾਲ। ਚੱਕ ਲਈ ਮੁੰਡਿਆਂ ਨੇ ਟੇਬਲ ਕਾਰਡ ਬਣਾ ਕੇ, ਚੱਕ ਲਈ ਮੁੰਡਿਆਂ ਨੇ ਟੇਬਲ ਕਾਰਡ ਬਣਾ ਕੇ, ਚੱਕ ਲਈ ਮੁੰਡਿਆਂ ਨੇ ਟੇਬਲ ਕਾਰਡ ਬਣਾ ਕੇ, ਚੱਕ ਲਈ ਮੁੰਡਿਆਂ ਨੇ। ਤੇ ਸ਼ੋਰਲੀ ਸ਼ੋਰਲੀ ਸ਼ੋਰਲੀ, ਇਹਨੇ ਕੀ ਨੱਚਣਾ? ਚੋਲੀ ਹੁਣ ਕੀ ਲਾਜ ਬਣਾਈਏ ਭੁੱਲ ਗਈ ਬੋਲੀ ਦਾ, ਹੁਣ ਕੀ ਲਾਜ ਬਣਾਈਏ ਭੁੱਲ ਗਈ ਬੋਲੀ ਦਾ, ਹੁਣ ਕੀ ਲਾਜ ਬਣਾਈਏ ਭੁੱਲ ਗਈ ਬੋਲੀ। ਲੁਧਿਆਣਿਓਂ ਕਲੀ ਕਰਾਈਏ ਭੁੱਲ ਗਈ ਬੋਲੀ ਨੂੰ, ਲੁਧਿਆਣੇ ਕਲੀ ਕਰਾਈਏ ਭੁੱਲ ਗਈ ਬੋਲੀ ਨੂੰ, ਲੁਧਿਆਣਿਓਂ ਕਲੀ ਕਰਾਈਏ ਭੁੱਲ ਗਈ ਬੋਲੀ ਨੂੰ।
ਭੂਆ ਸਾਡੀ ਖੰਡ ਦੇ ਵਰਗੀ, ਫੁੱਫੜ ਖੁੰਡ ਪੁਰਾਣਾ ਬਈ ਊਠਾਂ ਦੇ ਕੇ ਪੈ ਗਈ ਟੱਲੀ।
ਮਾਮੀ ਤੂੰ ਬੋਲੀ ਪਾਈ, ਮਾਮੀ ਤੂੰ ਬੋਲੀ ਪਾਈ, ਮੇਰਾ ਨਿਕਲ ਗਿਆ ਹਾਸਾ ਤੇਰੇ ਮੂੰਹ ਵਰਗਾ, ਤੇਰੀ ਜੁੱਤੀ ਦਾ ਪਾਸਾ। ਊਰੀ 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 ਤੇਰੇ ਮੂੰਹ ਵਰਗੀ, ਸਾਡੇ ਪਿੰਡ ਕਤੂਰੀ ਤੇਰੇ ਮੂੰਹ ਵਰਗੀ, ਸਾਡੇ ਪਿੰਡ ਕਤੂਰੀ ਤੇਰੇ ਮੂੰਹ ਵਰਗੀ, ਸਾਡੇ ਪਿੰਡ ਕਤੂਰੀ ਤੇਰੇ ਮੂੰਹ ਵਰਗੀ।
ਜਿੱਥੇ ਨਿੱਕਰ ਵੀ ਨਹੀਂ ਇਹਨਾਂ ਦੇ ਹਾਥੀਆਂ ਵਰਗੇ ਪੈਰ ਪੈਰੀ।
ਨਾਨਕੇ ਉਹ ਗੱਲ
ਉਹ
ਨਾਨਕਾ ਲਾਲੇ ਦੇ ਅੱਗੇ ਹੱਥ ਵੱਟ ਜਾਂਦੇ ਆ ਸਾਡੇ ਵਾਰੀ।
ਹੋ ਨੱਚੋ ਨੱਚੋ ਦਾਦਕਿਓ ਪੁੱਛਾਂ ਤਾਂ ਕਰ।
ਬਈ ਰਿਪੀਟ ਨਹੀਂ ਕਰਨੀਆਂ ਬੋਲੀਆਂ।
ਓਏ ਉਹ ਤਾਂ ਬੋਲੀ ਰਿਪੀਟ।
ਠੀਕ ਹੈ, ਹੁਣ ਬੱਸ ਸੀ ਲਾਸਟ, ਬੱਸ ਤੇ ਚੜ
ਗਈ। ਜਦੋਂ ਚੜ ਗਈ ਬੱਸ 'ਚ ਸੀ ਭੀੜ ਬਹੁਤ, ਧੱਕਾ ਵੀ ਪੈਂਦਾ ਸੀਗਾ। ਮਾਮੀ ਕਦੇ ਇੱਧਰ ਝਾਕੇ, ਕਦੇ ਇੱਧਰ ਝਾਕੇ, ਉਹਨੂੰ ਸੀਟ ਨਾ ਮਿਲੀ।
ਨਹੀਂ ਦੇਖਣਾ ਸੀ।
ਠੀਕ ਹੈ? ਹਾਂ, ਜਦੋਂ ਨਾ ਸੀਟ ਮਿਲੀ, ਡਰਾਈਵਰ ਕਹਿੰਦਾ, ਬੀਬੀ ਕੀ ਗੱਲ ਐ ਵੇਖਦੀ ਆ? ਕਹਿੰਦੀ, ਵੇਖਣ ਤਾਂ ਹੋਰ ਕੀ ਕਰਾਂ, ਬੱਸ ਤਾਂ ਏਡੀ ਚੱਕੀ ਫਿਰਦਾ, ਸੀਟ ਤਾਂ ਖਾਲੀ ਹੈ ਨਹੀਂ ਬੱਸ 'ਚ। ਕਹਿੰਦਾ, ਬੀਬੀ ਸੀਟਾਂ ਕਹਿੰਦੀ ਕਿਹੜੀ ਗੱਲ ਕਰਦੀ ਆ, ਮੇਰੇ ਕੋਲੇ ਆ। ਠੀਕ ਹੈ? ਬੱਸ ਚਲਾਉਂਦਾ ਸੀ ਮਲਵਈ, ਹਰਿਆਣਵੀ ਜੱਟ। ਠੀਕ ਹੈ? ਉਹ ਆ ਗਈ, ਕਹਿੰਦੀ, ਹਾਂ ਬਈ ਸੀਟ ਦੇ ਮੈਨੂੰ। ਡਰਾਈਵਰ ਪਤਾ ਮਾਮੀ ਨੂੰ ਕੀ ਕਹਿੰਦਾ? ਕਹਿੰਦਾ, ਤੱਕ ਮਤੱਕਾ ਸਹਿ ਬੀਬੀ, ਮੇਰੇ ਪਟਾਵੇ ਬਹਿ ਬੀਬੀ, ਬੀਬੀ ਮੇਰੇ ਪਟਾਵੇ ਬਹਿ ਬੀਬੀ।
ਫੁੱਫੜ ਪੁੱਛੇ ਭੂਆ ਨੂੰ ਪਜਾਮਾ ਕਿਵੇਂ ਪਾਈਦਾ? ਫੁੱਫੜ ਪੁੱਛੇ ਭੂਆ ਨੂੰ ਪਜਾਮਾ ਕਿਵੇਂ ਪਾਈਦਾ? ਫੁੱਫੜ ਪੁੱਛੇ ਭੂਆ ਨੂੰ ਪਜਾਮਾ।
ਭੂਆ ਵੀ ਪਾਈ ਜਾਂਦੇ ਆ।
ਅੱਗੇ ਭੂਆ ਪਤਾ ਕੀ ਕਹਿੰਦੀ ਉਹਨੂੰ? ਉਹ ਬਾਹਰੋਂ ਆਇਆ ਥੱਕਿਆ ਮੈਂ ਗੁੰਮਦੀ ਸੀ ਇੰਨਾ ਵੀ ਸੱਤ ਮੇਰੇ ਮੁੱਕੇ ਮਾਰ ਗਿਆ। ਉਹ ਮਗਰ ਮਾਰ ਗਿਆ ਥਾਪਾ ਤੇ ਮੇਰੇ ਅੰਤ ਲਿਆ, ਵੀਰਪਾਲ ਦੇ ਪਾਪਾ ਤੇ ਮੇਰੇ ਅੰਤ ਲਿਆ। ਉਹ ਘਰ ਜਿੰਨਾਂ ਦੇ ਕੋਲੋਂ ਕੋਲ ਖੇਤ ਜਿੰਨਾਂ ਦਾ ਤੇ ਪਰਜਾਈਆਂ ਗਿੱਧਾ।
ਕੁੜੀਓ ਨੀ ਉਹ ਮਾਮੀ ਤੁਰੀ ਆਉਂਦੀ ਆ, ਝੋਲੇ ਦੇ ਵਿੱਚ ਖਿੱਲਾਂ ਪਿੱਛੇ ਕੁੱਤੇ ਲਾਈ ਆਉਂਦੀ ਆ, ਝੋਲੇ ਦੇ ਵਿੱਚ ਖਿੱਲਾਂ ਪਿੱਛੇ ਕੁੱਤੇ ਲਾਈ ਆਉਂਦੀ ਆ, ਝੋਲੇ ਦੇ ਵਿੱਚ ਖਿੱਲਾਂ ਪਿੱਛੇ ਕੁੱਤੇ ਲਾਈ ਆਉਂਦੀ ਆ।
ਘਰੇ ਜਾ ਕੇ ਨੱਚੂ ਨੱਚੇ ਲੱਤੇ ਮਾਰ।
ਹੁਣੇ ਨੱਚਣਾ ਕਿ ਨੱਚ ਲੋ, ਘਰੇ ਜਾ ਕੇ ਨਾ ਸਿਲੰਡਰ ਦੀ ਲੱਤ ਮਾਰੀ। ਨੱਚਣਾ ਤਾਂ ਹੁਣੇ ਨੱਚ ਲੈ, ਘਰੇ ਜਾ ਕੇ ਨਾ ਸਿਲੰਡਰ ਦੀ ਲੱਤ ਮਾਰੀ। ਨੱਚਣਾ ਤਾਂ ਹੁਣੇ ਨੱਚ ਲੈ। ਉਹ ਤਾਂ ਆਉਣਾ ਸੀ ਆ ਤੇ ਆਏ ਫਿਰਦੇ।
ਆ ਚੱਲ ਇਹਨਾਂ ਨੇ ਵਧੀਆ ਮੂਹਰੇ ਰੋਟੀ ਪਾਣੀ ਬਣਾਇਆ।
ਆਹੋ, ਫਿਰ ਖਾਤਰਦਾਰੀ ਕਰਨੀ ਪੈਂਦੀ।
ਹਾਂ, ਕਹਿੰਦੇ ਵੀ ਆਓ ਪਹਿਲਾਂ ਰੋਟੀਆਂ ਖਾ ਲਓ।
ਅੱਛਾ,
ਰੋਟੀਆਂ ਖਾਣ ਬਹਿ ਗਏ। ਇਹ ਅਮਨ ਦੀ ਮਾਮੀ ਕਹਿੰਦੀ,
ਬੋਲੀ ਤਾਂ ਪਾ ਲੈਣ ਦੋ। ਤਮਾਸ਼ਾ ਚੱਲਦਾ।
ਆਮਣਾ ਦੀ ਮਾਸੀ ਕਹਿੰਦੀ ਵੀ ਮੈਂ ਤਾਂ ਰੋਟੀ ਨਹੀਂ ਖਾਣੀ, ਮੈਂ ਤਾਂ ਇਕੱਲੇ ਕਹਿੰਦੀ ਚੌਲ ਹੀ ਖਾਣੇ ਆ।
ਆਹੋ, ਫਿਰ ਚੌਲ ਖਾਣੀ
ਚੌਲ ਚੂਲ ਬਣੇ ਸੀ ਸਵਾਦ ਲੁਧਿਆਣੇ ਤੇ, ਤੈਨੂੰ ਪਤਾ ਚੌਲ ਚੂਲ ਵੱਧ ਖਾਂਦੇ ਆ।
ਆਹੋ, ਏਰੀਆ ਜ਼ਿਆਦਾ ਹੀ,
ਕਹਿੰਦਾ ਮੈਂ ਰਹਿੰਦੇ ਕਰਕੇ। ਹਾਂ ਹਾਂ, ਚੌਲ ਸੀ ਸਵਾਦ, ਖਾ ਗਈ ਜ਼ਿਆਦੇ।
ਏਰੀਆ ਵੀ ਭਈਆਂ ਦਾ। ਓਏ ਹੋਏ,
ਉਹ ਤਾਂ ਬਹਿ ਗਈ ਫੜ ਕੇ ਵੱਖੀ ਬੰਦਕ ਨੂੰ।
ਤੇ ਫੜਨੀ ਹੋਈ ਸੀ।
ਭਾਈ ਛਿੰਦਾ ਗਿਆ ਭੱਜਿਆ ਭੱਜਿਆ ਵੀ ਕੀ ਹੋ ਗਿਆ, ਕੀ ਹੋ ਗਿਆ, ਸਾਟੂ ਨੇ ਤਾਂ ਖਹਿੜਾ ਨਹੀਂ ਛੱਡਣਾ।
ਮੈਂ ਤਾਂ ਨਾ ਚਲੇ ਗਏ ਹੁਣੇ, ਕੋਲੇ ਆ ਦੁਕਾਨ, ਕੋਲੇ ਆ ਨਾ ਉੱਥੇ।
ਹਾਂ, ਉੱਠ ਕੇ ਮੈਂ ਤਾਂ ਕੋਲੇ ਆ, ਲੈ ਕੇ ਡਾਕਟਰ ਸਿਆਣਾ। ਹਾਂ ਹਾਂ, ਲੈ ਗਏ ਉੱਥੇ। ਉਹ ਕਹਿੰਦਾ ਕੀ ਹੋ ਗਿਆ, ਕੀ ਹੋ ਗਿਆ? ਮੈਂ ਤਾਂ ਕਹਿੰਦਾ ਕੁਛ ਨਹੀਂ ਹੋਇਆ, ਇਹ ਤਾਂ ਵਾਦੀ ਓਏ ਵਾਦੀ ਹੁੱਜਾ ਮਾਰ।
ਬਾਦੀ ਹੁੱਜਾ ਮਾਰਦੀ, ਬਾਦੀ ਓਏ ਬਾਦੀ ਹੁੱਜਾ ਮਾਰਦੀ, ਬਾਦੀ ਓਏ ਬਾਦੀ ਹੁੱਜਾ ਮਾਰਦੀ, ਬਾਦੀ ਓਏ ਬਾਦੀ ਹੁੱਜਾ ਮਾਰਦੀ।
ਵਾਦੀ ਹੁੱਜਾ ਮਾਰਦੀ, ਵਾਦੀ ਓਏ।